ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਵੈਲਵਟ ਦੇ ਹੈਂਡ ਵਰਕ ਦੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ, ਜਿਹੜੇ ਕਿ ਸਿਮਰ ਨਾਲ ਮੈਚਿੰਗ ਹੋਣਗੇ, ਬ੍ਰੋਕੇਟ ਦੇ ਨਾਲ ਮੈਚਿੰਗ ਤੁਹਾਨੂੰ ਸੂਟ ਮਿਲ ਜਾਣਗੇ, ਬ੍ਰੋਕੇਟ ਦੇ ਨਾਲ ਮੈਚਿੰਗ ਸੂਟ ਹੋਣਗੇ, ਪਿਓਰ ਵੈਲਵਟ ਦੇ ਉੱਪਰ ਰਹਿਣ ਵਾਲੇ ਆ। ਇਹ ਵੀ ਤੁਹਾਨੂੰ ਸਿਮਰ ਦੀ ਸ਼ਰਟਾਂ ਦੇ ਨਾਲ ਵੈਲਵਟ ਦੀ ਬਾਟਮ ਮਿਲ ਜਾਏਗੀ, ਜਿਨ੍ਹਾਂ ਦੇ ਉੱਪਰ ਹੈਂਡ ਵਰਕ ਹੋਏਗਾ ਤੇ ਨਾਲ ਤੁਹਾਨੂੰ ਬਨਾਰਸੀ ਦੁਪੱਟਾ ਮਿਲੇਗਾ। ਪ੍ਰਾਈਸ ਸਭ ਦਾ ਸਕਰੀਨ ਦੇ ਉੱਪਰ ਮੈਂਸ਼ਨ ਕੀਤਾ ਗਿਆ ਹੈਗਾ। ਇਹ ਵਾਲੇ ਸੂਟ ਵੀ ਹੈਗੇ ਜਿਹੜੇ ਤੁਹਾਨੂੰ ਪਿਓਰ ਵੈਲਵਟ ਦੇ ਉੱਪਰ ਮਿਲ ਜਾਣਗੇ, ਸਿਮਰ ਦੁਪੱਟਿਆਂ ਦੇ ਨਾਲ ਹੋਣਗੇ, ਡਿਜ਼ਾਈਨਰ ਦੁਪੱਟੇ ਹੋਣਗੇ, ਲੇਸ ਲਗਾ ਕੇ ਦੁਪੱਟਿਆਂ ਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਇਹ ਵਾਲੇ ਹੋਣਗੇ ਜਿਹੜੇ ਤੁਹਾਨੂੰ ਇਹ ਵੈਲਵਟ ਦੇ ਦੁਪੱਟਿਆਂ ਦੇ ਨਾਲ ਹੀ ਮਿਲ ਜਾਣਗੇ, ਵੈਲਵਟ ਦਾ ਹੀ ਤੁਹਾਨੂੰ ਸੂਟ ਮਿਲੇਗਾ। ਹੈਂਡ ਵਰਕ ਦੇ ਹੀ ਸਾਰੇ ਦੇ ਸਾਰੇ ਸੂਟਾਂ ਦੀ ਕਲੈਕਸ਼ਨ ਹੋਏਗੀ, ਪਾਰਟੀ ਵੇਅਰ ਸੂਟ ਰਹਿਣ ਵਾਲੇ ਆ। ਪ੍ਰਾਈਸ ਸਭ ਦਾ ਮੈਂਸ਼ਨ ਕੀਤਾ ਗਿਆ ਤੇ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਹੈਂਡ ਵਰਕ ਦੇ ਪੀਸ ਹੈਗੇ ਜਿਹੜੇ ਤੁਹਾਨੂੰ ਅਵੇਲੇਬਲ ਹੋ ਰਹੇ ਨੇ। ਔਰ ਇਹ ਵਾਲੇ ਵੀ ਹੋਣਗੇ ਜਿਹੜੇ ਵੈਲਵਟ ਦੇ ਉੱਪਰ ਹੋਣਗੇ, ਸਿਮਰ ਦੁਪੱਟਿਆਂ ਦੇ ਨਾਲ ਹੋਣਗੇ, ਕੁਝ ਤੁਹਾਨੂੰ ਔਰਗੈਂਜ਼ਾ ਸਿਮਰ ਦੇ ਦੁਪੱਟਿਆਂ ਨਾਲ ਮਿਲਣਗੇ। ਇਹ ਵਾਲੇ ਪੀਸ ਹੋਣਗੇ ਜਿਹੜੇ ਤੁਹਾਨੂੰ ਬਨਾਰਸੀ ਦੁਪੱਟਿਆਂ ਦੇ ਨਾਲ ਮਿਲਣਗੇ। ਹੈਂਡ ਵਰਕ ਦੇ ਬੁਟੀਕ ਪੀਸ ਰਹਿਣ ਵਾਲੇ ਆ ਤੇ ਵਰਕ ਦੀ ਫਿਨਿਸ਼ਿੰਗ ਤੁਸੀਂ ਹੈਗੇ ਜਿਹੜੀ ਉਹ ਚੈੱਕ ਕਰ ਸਕਦੇ ਹੈਗੇ ਹੋ। ਇਹ ਵਾਲੇ ਵੀ ਜਿਹੜੇ ਤੇ ਹੈਗੇ ਤੁਹਾਨੂੰ ਵੈਲਵਟ ਦੇ ਉੱਪਰ ਮਿਲ ਜਾਣਗੇ, ਹੈਂਡ ਵਰਕ ਦੇ ਪੀਸ ਹੋਣਗੇ, ਵਿਸਕੋਸ ਔਰਗੈਂਜ਼ਾ ਦੁਪੱਟੇ ਦੇ ਨਾਲ ਰਹਿਣ ਵਾਲੇ ਆ। ਇਹ ਵਾਲੇ ਆਲਸੋ ਹੈਂਡ ਵਰਕ ਦੇ ਪੀਸ ਹੋਣਗੇ, ਟਾਈ ਐਂਡ ਡਾਈ ਦੁਪੱਟਿਆਂ ਦੇ ਨਾਲ ਹੋਣਗੇ। ਜੇਕਰ ਤੁਸੀਂ ਕਲਰ ਜਾਂ ਤੁਸੀਂ ਵਰਕ ਆਪਣੀ ਚੋਇਸ ਦੇ ਅਕੋਰਡਿੰਗ ਕੁਝ ਵੀ ਕਸਟਮਾਈਜੇਸ਼ਨ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਸਾਡੇ ਤੋਂ ਕਸਟਮਾਈਜੇਸ਼ਨ ਕਰਵਾ ਸਕਦੇ ਹੋ। ਔਰ ਇਹ ਵਾਲੇ ਜਿਹੜੇ ਹੋਣਗੇ ਬਰਾਸੋ ਵੈਲਵਟ ਦੀ ਤੁਹਾਨੂੰ ਸ਼ਰਟ ਮਿਲੇਗੀ ਤੇ ਨਾਲ ਕਰੇਪ ਦੀ ਬਾਟਮ ਮਿਲੇਗੀ। ਦੋਹਾਂ ਦੀ ਜਿਹੜੀ ਕੱਟ ਹੋਏਗੀ ਉਹ ਢਾਈ ਢਾਈ ਮੀਟਰ ਦੀ ਹੋਏਗੀ। ਕਲਰ ਆਪਸ਼ਨ ਤੁਹਾਨੂੰ ਕਾਫੀ ਜ਼ਿਆਦਾ ਮਿਲੇਗੀ। ਜੇਕਰ ਦੁਪੱਟਾ ਅਟੈਚ ਕਰਵਾਉਣਾ ਚਾਹੁੰਦੇ ਹੈਗੇ ਤਾਂ ਕਰਵਾ ਸਕਦੇ ਹੋ, ਬਟ ਉਹਦੇ ਲਈ ਹੈਗਾ ਜਿਹੜਾ ਤੁਹਾਨੂੰ ਐਕਸਟਰਾ ਪੇ ਕਰਨਾ ਪਏਗਾ। ਪ੍ਰਾਈਸ ਸਭ ਦਾ ਸਕਰੀਨ ਦੇ ਉੱਪਰ ਮੈਂਸ਼ਨ ਕੀਤਾ ਗਿਆ ਹੈਗਾ। ਸ਼ਿਪਿੰਗ ਸਭ ਦੀ ਫ੍ਰੀ ਰਹਿਣ ਵਾਲੀ ਹੈ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਆਪਣੇ ਲਈ ਬੁੱਕ।